ਦੋਸਤੋ, ਕੀ ਹਾਲ ਚਾਲ? ਸਵੇਰ ਦਾ ਟਾਈਮ ਤੇ ਅਸੀਂ ਲੱਗੇ ਪੋਲਟਰੀ ਫਾਰਮ ਦੀ ਸਾਫ ਸਫਾਈ ਕਰਨ। ਆ ਗਿਆ ਮੈਂ ਪੋਲਟਰੀ ਫਾਰਮ ਦੇ ਅੰਦਰ ਤੇ ਅੱਜ ਆਪਾਂ ਲੱਗੇ ਅੰਦਰ ਫੁਹਾਰੇ ਨਾਲ ਸਾਫ ਸਫਾਈ ਕਰਨ, ਜਾਲੇ ਲਾਹਣ। ਆਹ ਦੇਖੋ ਅੰਦਰ, ਉਹ ਗਾਇਸ, ਪਾਪਾ ਲੱਗਾ ਜਾਲੇ ਸਾਫ ਕਰਨ ਫੁਹਾਰੇ ਨਾਲ ਤੇ ਇੱਧਰ ਮੈਂ ਆਇਆ, ਮੈਂ ਦੇਖ ਲਈ ਅੰਦਰ ਕੀ ਮਾਹੌਲ ਆ। ਵਾਹਵਾ ਦਿਨਾਂ ਬਾਅਦ ਮੈਂ ਅੰਦਰ ਆਇਆ ਸੀ ਕਮਰੇ ਦੇ। ਆਹ ਦੇਖੋ, ਇਹ ਸਾਰਾ ਪ੍ਰੈਸ਼ਰ ਨਾਲ ਸਾਫ ਕਰਨਾ ਪਾਣੀ ਦੇ। ਆਹ ਦੇਖੋ। ਦੇਖੋ ਬਸ, ਪਾਣੀ ਦੇ ਪ੍ਰੈਸ਼ਰ ਨਾਲ ਜਾਲੇ ਸਾਫ ਕਰਨੇ। ਚਲੋ ਗਾਇਸ, ਹੁਣ ਗਾਇਸ ਮੈਂ ਬਾਹਰ ਚੱਲ ਪਿਆ ਆਂ। ਚਲੋ, ਅੱਜ ਦੇ ਵਲੋਗ ਤੇ ਇੰਨਾ ਹੀ, ਫੇਰ ਮਿਲਦੇ ਆਂ। ਚਲੋ ਗਾਇਸ, ਅੱਜ ਦੇ ਵਲੋਗ ਤੇ ਇੰਨਾ ਹੀ, ਫੇਰ ਮਿਲਦੇ ਆਂ। Bye guys.